ਲਾਸ਼ ਅੰਦਰ ਅੰ- ਅੰਦਰੋਂ ਬੰਦ ਕੀਤਾ ਹੈ।
ਅੰਦਰ ਪਈ ਹੁਣ ਐਸਐਚਓ ਬਾਹਰ ਆਇਆ ਹੁਣ।
ਅੱਛਾ। ਸਰ ਬਿਜ਼ੀ ਆ। ਕੀ ਹਾਲ?
ਉਹ ਬਾਈ ਰੁਕ ਜਾ ਹਲੇ, ਕਿਉਂ ਹੈਂ?
ਸਰ ਨਾਲ ਗੱਲ ਸਰ ਨਾਲ ਗੱਲ ਕਰਨੀ ਸੀ।
ਰੁਕ ਜਾ, ਰੁਕ ਜਾ, ਠਹਿਰ ਕੇ, ਬੰਦ ਕੀਤਾ ਲੈ ਸਾਰਾ।
ਤੂੰ ਤਾਂ ਕਹਿੰਦਾ ਮੈਂ ਇੱਥੇ ਹੈ ਨਹੀਂਗਾ, ਝੂਠ ਹੀ ਬੋਲਿਆ ਈ।
ਚੱਲ ਦੀਦੀ, ਹੌਸਲਾ ਰੱਖ, ਹੌਸਲਾ ਰੱਖ। ਬੱਚਿਆਂ ਨੂੰ, ਬੱਚੇ ਵੱਲ ਵੇਖ ਕੇ ਇਹਨੂੰ ਸਾਂਭਣਾ ਤੂੰ ਹੁਣ। ਤੂੰ ਹੀ ਇਹਦੀ ਮਾਂ, ਤੂੰ ਹੀ ਇਹਦਾ ਪਿਓ ਬਣ ਕੇ ਇਹਨੂੰ ਸਾਂਭਣਾ। ਪਿਓ ਦੀ ਕਮੀ ਤੇ ਚਲੋ ਨਹੀਂ ਪੂਰੀ ਹੋਣੀ।
ਮੇਰੇ ਰਾਜਾ ਵੀਰਾ। ਆਏ ਆਏ ਵੇ ਵੀਰ, ਆਏ ਮੇਰੇ ਸੋਹਣਿਆ ਵੀਰਾ। ਆਏ।
ਅੱਜ ਵਕਤ ਕਰੀਬ ਪੌਣੇ ਸੱਤ ਵਜੇ ਜੋ ਪਿੰਡ ਕੈਲਾ ਵਿਖੇ, ਜੋ ਧਰਮਕੋਟ ਥਾਣੇ ਦੇ ਅਧੀਨ ਪੈਂਦਾ ਹੈ, ਉੱਥੇ ਇੱਕ ਭਰਪੂਰ ਸਿੰਘ ਨਾਮ ਦੇ ਵਿਅਕਤੀ ਦਾ ਜਿਹੜਾ ਕਤਲ ਹੈ, ਉਹ ਇੱਕ ਸੋਨੀ ਨਾਮ ਦੇ, ਇੰਦਰਜੀਤ ਸਿੰਘ ਨਾਮ ਦੇ ਵਿਅਕਤੀ ਵੱਲੋਂ, ਜੋ ਉਹਨਾਂ ਦਾ ਗਵਾਂਢੀ, ਉਹਦੇ ਵੱਲੋਂ ਕਰ ਦਿੱਤਾ ਗਿਆ। ਸੋ ਇਹਨਾਂ ਦੀ ਵਜ੍ਹਾ ਰੰਜਿਸ਼ ਇਹ ਹੈ ਕਿ ਇਹਨਾਂ ਦੀ ਅਹ, ਆਪਸ ਦੇ ਵਿੱਚ ਜਿਹੜੇ ਪਰਿਵਾਰ ਦੇ ਵਿੱਚ ਇਸ ਨੂੰ ਭਰਪੂਰ ਸਿੰਘ ਨੂੰ ਲੱਗਦਾ ਸੀ ਕਿ ਇਹਦੇ ਜਿਹੜੇ ਇਲਿਸਿਟ ਰਿਲੇਸ਼ਨ ਨੇ ਉਸ ਦੀ ਘਰਵਾਲੀ ਦੇ ਨਾਲ, ਇਸ ਕਰਕੇ ਉਹ ਇਸ ਨੂੰ ਰੋਕਦਾ ਸੀਗਾ ਅਤੇ ਉਹ ਇਸ ਵੇਲੇ ਸ਼ਾਮ ਨੂੰ ਆਇਆ, ਉਹ ਜਿਹਦੀ ਸ਼ਰਾਬ ਵਗੈਰਾ ਪੀਤੀ ਹੋਈ ਸੀ। ਉਸਨੇ ਆਪਣੇ ਲਾਇਸੈਂਸੀ ਜਿਹੜਾ ਰਿਵਾਲਵਰ ਦੇ ਬੱਤੀ ਬੋਰ ਦੇ ਨਾਲ ਜਿਹੜੇ ਇਹਦੇ ਸਿਰ ਦੇ ਵਿੱਚ ਫਾਇਰ ਮਾਰੇ ਅਤੇ ਜਿਹੜੀ ਭਰਪੂਰ ਸਿੰਘ ਦੀ ਮੌਕੇ ਤੇ ਹੀ ਡੈਥ ਹੋ ਚੁੱਕੀ ਹੈ। ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਐਸਐਸਪੀ ਸਾਹਿਬ ਮੋਗਾ ਜੀ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਸੀਂ ਵੱਖ-ਵੱਖ ਟੀਮਾਂ ਜਿਹੜੀਆਂ ਬਣਾ ਦਿੱਤੀਆਂ ਗਈਆਂ ਅਤੇ ਟੈਕਨੀਕਲ ਤਰੀਕੇ ਨਾਲ ਵੀ ਇਹਨੂੰ ਕਰ ਰਹੇ ਹਾਂ ਅਤੇ ਫੋਰੈਂਸਿਕ ਸਾਇੰਸ ਦੀ ਜਿਹੜੀ ਟੀਮ ਆ, ਉਹ ਵੀ ਇੱਥੇ ਬੁਲਾਈ ਗਈ ਹੈ। ਸੋ ਅਸੀਂ ਇਹਨੂੰ ਜਲਦੀ ਤੋਂ ਜਲਦੀ ਟ੍ਰੇਸ ਕਰ ਲਾਂਗੇ ਤੇ ਦੋਸ਼ੀ ਨੂੰ ਜਲਦੀ ਤੋਂ ਜਲਦੀ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ।